ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਜੱਗੀ ਡੇਅਰੀ ਫਾਰਮ ਬਰਨਾਲਾ ਚੋਂ ਬਣਾਉਣ ਲੱਗੇ ਆ। ਬਾਈ ਕੋਲੇ ਬਾਈ ਤਕਰੀਬਨ ਹੈਗੀਆਂ ਨੇ 15 ਤੋਂ 16 ਗਾਵਾਂ ਤੇ ਵਿੱਚੋਂ ਬਾਈ ਕੁਛ ਵਿਕੀਆਂ ਵੀ ਨੇ, ਕੁਛ ਵਿਕਣ ਵਾਲੀਆਂ ਰਹਿੰਦੀਆਂ। ਤੇ ਆਪਾਂ ਬਾਈ ਬਾਹਲੀ ਲੰਮੀ ਵੀਡੀਓ ਨਹੀਂ ਕਰਦੇ, ਤਕਰੀਬਨ 5 ਕੁ ਗਾਵਾਂ ਦਿਖਾਵਾਂਗੇ, ਵਿੱਚ ਹੀ ਉਹਨਾਂ ਦੇ ਸੂਈਆਂ ਵੀ, ਵਿੱਚ ਹੀ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੱਗੀ ਆ ਤੇ ਐਡਰੈਸ ਆਪਣਾ ਹੈਗਾ ਵੀ ਬਰਨਾਲਾ, ਬਰਨਾਲਾ ਸ਼ਹਿਰ ਪੈਂਦਾ ਜੀ। ਬਰਨਾਲੇ ਸ਼ਹਿਰ ਦੇ ਵਿੱਚ ਜਿਹੜਾ ਬੱਤੀ ਵਾਲਾ ਚੌਂਕ ਆ ਜੀ ਸ਼ੇਖਾ ਰੋਡ ਤੋਂ, ਉਹ ਤੋਂ ਕਿਲੋਮੀਟਰ ਗਊਸ਼ਾਲਾ ਦੇ ਲਵੇ ਆਪਣਾ ਨਵਰਾ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਸੇਖਾ ਰੋਡ ਤੇ ਰਹਿ ਜਾਂਦਾ।
ਹਾਂ, ਸ਼ੇਖਾ ਰੋਡ ਤੇ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
98153 ਜੀ 69107 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕਰ ਲਓ ਸ਼ੁਰੂ ਬਾਈ, ਕਿਹੜੀ ਵੈੜ ਆਹ?
ਹਾਂਜੀ, ਇਹਦਾ ਪਹਿਲਾ ਸੂਆ ਜੀ।
ਪਹਿਲਾ ਸੂਆ, ਸੂਈ ਵੀ ਆ ਬਾਈ?
ਹਾਂਜੀ ਹਾਂਜੀ, ਕੱਲ ਦੀ ਸੂਈ ਆ, ਮਗਰ ਬੱਸੀ ਆ ਜੀ।
ਮਗਰ ਬੱਚਾ ਬਾਈ ਬੱਚੀ, ਪਹਿਲਾਂ ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਬੜੀ ਚੰਗੀ ਆ ਬਾਈ, ਕੱਲ ਦੀ ਸੂਈ ਵੀ ਆ। ਜੇਰ ਜੂਰ ਓਕੇ ਆ ਬਾਈ?
ਜੇਰ ਜੂਰ ਦੀ ਜਮਾ ਪ੍ਰੋਪਰ ਵੀਡੀਓ ਹੈ ਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ, ਆ ਤੋਰ ਦੋ ਜੀ।
ਆਰਡਰ ਦੇ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ।
ਚੱਲ ਪੁੱਤ।
ਫੇਸ ਬਿਊਟੀ ਦੇਖੋ ਕਰਮ ਵਾਲੀ, ਫੇਸ ਬੜਾ ਚੰਗਾ ਬਾਈ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ ਲੈ। ਤੋਰਾ ਚੈੱਕ ਕਰੋ ਬਾਈ ਬੈੜ ਦਾ, ਕਿਆ ਬਾਤ ਆ। ਪੱਧਰ ਪੁੱਧਰ ਫੁੱਲ ਆ ਹਨਾ ਉੱਤੋਂ, ਠੰਡੀ ਸੀਲ ਆ ਵੀਰੇ?
ਹਾਂਜੀ ਹਾਂਜੀ, ਪੂਰੀ ਠੰਡੀ ਸੀਲ ਆ ਜੀ, ਚਾਹੇ ਐਂ ਬਹਿ ਜਾਓ ਜੀ, ਜਮਾ ਕੁਛ ਵੀ ਨਹੀਂ ਕਹਿੰਦੀ ਜੀ।
ਅੱਛਾ, ਕਹਿੰਦੀ ਕੁਛ ਨਹੀਂ।
ਲਓ
ਲੈ ਜਿਵੇਂ ਮਰਜੀ ਬੈਠਾ ਰਹੇ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਜਿਵੇਂ ਮਰਜ਼ੀ ਬੈਠਾ ਰਹੋ ਜੀ।
ਤੋਰਾ ਤਾਰਾ ਕਮਾਲ ਦਾ, ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਤੇ ਕੀ ਮੁੱਲ ਆ ਭਰਾ ਜਾਇਜ਼ ਆ ਫਿਰ ਇਹਦਾ?
ਇਹ ਮੁੱਲ ਬਈ ਬਾਈ ਗਿਆ ਹੋਇਆ ਜੀ, ਇਹ ਫੋਨ ਤੇ ਹੀ ਹੋ ਜਾਣਗੇ।
ਠੀਕ ਆ ਬਾਈ, ਜਾਇਜ਼ ਹੋਣਗੇ ਨਾ?
ਹਾਂਜੀ ਆਪਾਂ, ਹਾਂਜੀ ਹਾਂਜੀ, ਜੈ ਜੀ ਹੋਣਗੇ ਜੀ, ਮਾਨਤਾਨ ਕਰ ਦਾਂਗੇ ਜੀ, ਇਹੋ ਜਿਹਾ ਬੰਦਾ ਦੂਰੋਂ ਨੇੜੇ ਆਊਗਾ ਜੀ।
ਬਹੁਤ ਠੀਕ ਆ। ਭਰਾ ਆਪ ਗਿਆ ਵਾ ਬਾਈ ਹਨਾ, ਤੇ ਨੰਬਰ ਉਹਦਾ ਬਾਈ ਦਾ ਹੀ ਆ, ਤੇ ਮੁੱਲ ਆ ਜਿਹੜੇ ਬਾਈ ਕਹਿੰਦਾ ਜਮਾ ਜਾਇਜ਼ ਹੋਣਗੇ। ਪਹਿਲਾਂ ਵੀ ਮੁੱਲ ਬਾਈ ਜਾਇਜ਼ ਹੀ ਹੁੰਦੇ ਆਗੇ। 2 ਨੰਬਰ ਤੇ ਖੋਲ ਲਾ ਬਾਈ।
ਆ ਖੋਲ ਦੇ।
ਗੱਭਣ ਆ ਬਾਈ?
ਇਹ ਗੱਭਣ ਆ ਜੀ, ਇਹ ਆ ਦੂਜਾ ਸੂਆ ਜੀ।
ਕਿਹੜਾ ਸੂਆ ਬਾਈ? ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ 10 ਤੋਂ 12 ਦਿਨ ਲੈ ਜੂ ਜੀ।
10 ਤੋਂ ਕਰਮ ਵਾਲੀ 12 ਦਿਨਾਂ ਦੀ ਕੱਚੀ ਆ।
ਇਹ ਦੁੱਧ ਚੱਲ ਪੁੱਤ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਫੁੱਲ ਕੱਦ ਦਾ, ਫੁੱਲ ਰਾਜੀ ਆ, ਪ੍ਰਿੰਟ ਬੜਾ ਚੰਗਾ। ਤੋਰਾ ਦੇਖੋ ਬੈਠਦਾ ਬਈ ਕਮਾਲ ਦਾ, ਹਾਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਬਣੂਗੀ ਬਹੁਤ ਬੈੜ। ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਨਾ, ਆਰਡਰ ਇਹਨੇ ਬਹੁਤ ਸੋਹਣਾ ਤਿਆਰ ਕਰ ਲੈਣਾ।
ਮੋੜ ਲੈ ਮੋੜ ਲੈ।
ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਿਹਾ?
ਇਹ ਦੁੱਧ 25 ਪਲੱਸ ਦੇ ਦੂ ਜੀ।
ਠੀਕ ਆ।
ਹਾਂਜੀ, ਆਪਾਂ ਇਹ ਨਹੀਂ ਕਹਿੰਦੇ ਜੀ 30 ਦੇ ਦੂ, 35 ਦੇ ਦੂ, 28 ਦੇ ਦੂ, 25 ਪਲੱਸ ਦੀ ਜਮਾ ਆਪਾਂ ਥਾਪ ਤੇ ਤੋੜ ਦਾਂਗੇ, ਜਮਾ ਗਾਰੰਟੀ ਤੇ ਜੀ।
ਹੂੰ ਠੀਕ ਆ। ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ। ਆਰਡਰ ਦੇਖੋ, ਆਰਡਰ ਕਮਾਲ ਦਾ, ਸੋਹਣਾ ਆਰਡਰ ਬਣਾਇਆ ਕਰਮ ਵਾਲੀ ਨੇ। ਕੱਚੀ ਆ ਹਜੇ, ਬਲ ਬੁਲ ਦੱਸਦੇ, ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲਓ।
ਅੱਗੇ ਭਰਾ 3 ਨੰਬਰ, ਸੂਈ ਵੀ ਆ ਬਾਈ?
ਹਾਂਜੀ, ਇਹ ਸੂਈ ਹੋਈ ਹੈ ਕੱਲ ਦੀ।
ਕੱਲ ਦੀ।
ਇਹਦੇ ਥੱਲੇ ਜੀ 14 ਕਿਲੋ ਬੌਲੀ ਜਮਾ ਕੰਡੇ ਵਾਲੀ ਤਿਆਰ ਆ ਜੀ।
ਬੱਚਾ ਕੀ ਆ ਬਾਈ ਮਗਰ?
ਇਹਦੇ ਮਗਰ ਬੱਸਾ ਜੀ, ਆਹ ਸਹੀ ਕਾਲੀ ਰੱਸੀ ਵਾਲਾ ਜੀ।
ਆ ਬੈਠਾ, ਠੀਕ ਆ, ਬੱਚਾ ਬਾਈ ਮਗਰ ਬੱਚਾ।
ਖੋਲ ਦੇ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਕਿਵੇਂ ਨਿਕਲੀ ਆ?
ਚਵਾਈ ਚਬੂਈ ਦਾ ਜਮਾ ਓਕੇ ਆ ਜੀ।
ਠੀਕ ਆ, ਜੇਰ ਜੂਰ ਬਾਈ?
ਜਮਾ ਸੋਹਣਾ ਜੀ, ਜਮਾ ਆਪਣੇ ਲਈ ਜੇਰ ਦੀ ਵੀ ਇਹਦੀ ਵੀਡੀਓ ਪਈ ਆ ਜੀ।
ਠੀਕ ਆ। ਤੋਰਾ ਤਾਰਾ ਕਮਾਲ ਦਾ, ਪ੍ਰਿੰਟ ਬੜਾ ਚੰਗਾ, ਕੱਦ ਵੱਡ ਚੰਗਾ, ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਪਿਆਰਾ ਬਈ। ਤੇ ਸੂਈ ਸਵਾਈ ਆ, ਬੱਚਾ ਮਗਰ ਬੱਚਾ, ਤੇ ਜੇਰ ਦੀ ਜਿਹੜੀ ਵੀਡੀਓ ਆ ਬਾਈ ਕੋਲੇ ਪ੍ਰੋਪਰ ਹੈਗੀ ਆ ਬਈ। ਤੋਰਾ ਤਾਰਾ ਦੇਖੋ ਬੈੜ ਦਾ। ਤੇ ਮੁੱਲ ਆ ਜਿਹੜਾ ਬਾਈ ਫੋਨ ਤੇ ਹੋ ਜਾਊਗਾ, ਮੁੱਲ ਆ ਜਮਾ ਬਾਈ ਕਹਿੰਦਾ ਵੈੜਾਂ ਦੇ ਹਿਸਾਬ ਨਾਲ ਜਾਇਜ਼ ਹੀ ਰੱਖਾਂਗੇ।
ਹਾਂ, ਜਾਇਜ਼ ਹੋ ਜਾਣਗੇ ਜੀ, ਕੋਈ ਨਹੀਂ, ਮਾਨ ਤਾਨ ਵੀ ਹੋ ਜਾਊਗਾ ਜੀ।
ਹਾਂ, ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਕਈ ਵੀਡੀਓ ਬਣਾਈਆਂ ਨੇ ਬਾਈ, ਮੁੱਲ ਬਾਈ ਜਮਾ ਜਾਇਜ਼ ਹੀ ਕਰਦਾ। ਅੱਗੇ ਭਰਾ 4 ਨੰਬਰ, ਕਿਹੜਾ ਸੂਆ ਸੂੰਦੀ ਆ ਭਰਾ ਇਹ?
ਇਹ ਵੀ ਖੋਲ ਦੇ ਜੀ। ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਭਰਾ?
ਇਹ ਲੈ ਜੂ ਜੀ 7 ਤੋਂ 8 ਦਿਨ ਲੈ ਜੂ ਜੀ।
7 ਤੋਂ 8 ਦਿਨਾਂ ਦੀ ਕੱਚੀ ਆ ਬਈ। ਗਰਮੀ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਲੇਵਾ ਕਮਾਲ ਦਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂਗੀ ਤੇ ਕਰਮ ਵਾਲੀ ਨੇ ਫੇਰ ਸੂਣਾ ਗਾ। ਸਮੀ ਪਲੀ ਰਾਜੀ ਫੁੱਲ ਆ ਹਨਾ।
ਪੂਰੀ ਜੀ ਪੂਰੀ ਵਧੀਆ, ਇੱਕ ਨੰਬਰ ਕਿਸਮ ਦਾ ਸੋਹਣਾ ਹੀ ਹੈ ਜੀ ਬਸ।
ਸਹੀ ਗੱਲ ਆ, ਠੰਡੀ ਠੁੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੇਵਾ ਦੇਖੋ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਹਲੇ ਕੱਚੀ ਆ, ਦੇਖੋ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲ
ਦੁੱਧ ਵੀ 20 ਪਲੱਸ ਪਾ ਦੂ ਜੀ ਜਮਾ।
ਓਕੇ।
ਜਮਾ ਠੰਡਾ ਜੀ।
ਠੀਕ ਆ ਬਾਈ।
ਆ ਵੀ ਖੋਲ ਦੇ ਜੀ।
ਅੱਗੇ ਭਰਾ 5 ਨੰਬਰ ਖੋਲਣਾ, ਕਿਹੜਾ ਸੂਆ ਭਰਾ ਇਹ?
ਇਹਦਾ ਸੂਆ ਹੈਗਾ ਜੀ ਦੂਜਾ।
ਦੂਜਾ,
ਇਹਨੂੰ ਹਫਤਾ ਹੋ ਗਿਆ ਜੀ ਸੂਈ ਨੂੰ।
ਹਫਤਾ ਹੋ ਗਿਆ ਸੂਈ।
ਹਾਂਜੀ, ਜਮਾ ਇਹਦੇ ਥੱਲੇ 18 ਲੀਟਰ ਜਮਾ ਕੰਡੇ ਵਾਲਾ ਦੁੱਧ ਆ ਜੀ। ਜਮਾ ਮਤਲਬ ਜੋਖ ਕੇ ਲੈ ਜੇ ਬੰਦਾ।
18 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ ਬਾਈ। ਚਵਾਈ ਕਿਵੇਂ ਆ?
ਚਵਾਈ ਚੂਈ ਦਾ ਜਮਾ ਹੀ ਓਕੇ ਆ, ਜਮਾ ਸੋਹਣਾ ਹੀ ਆ ਜੀ।
ਦੁੱਧ ਵੀ ਜਮਾ ਚਿੱਟਾ ਹੋਊ ਮੱਝਾਂ ਵਰਗਾ ਹਨਾ।
ਹਾਂਜੀ ਹਾਂਜੀ, ਜਮਾ ਹੀ ਚਿੱਟਾ।
ਜਮਾ ਬਾਈ ਕਹਿੰਦਾ ਚਿੱਟਾ ਦੁੱਧ ਆ ਮੱਝਾਂ ਵਰਗਾ, ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ, ਇੱਕ ਤਰ੍ਹਾਂ ਦੀ ਮੱਝ ਹੀ ਆ ਬਾਈ ਹਨਾ।
ਹਾਂਜੀ,
ਮੱਝ ਨਾਲ ਦਾ ਦੁੱਧ ਪਾਊਗੀ। ਥਣ ਦੇਖੋ ਬਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬੱਚਾ ਕੀ ਆ ਮਗਰ?
ਇਹਦੇ ਮਗਰ ਬੱਸਾ ਜੀ।
ਬੱਚਾ ਬਾਈ ਲੈ ਚੱਲ ਬਾਈ।
ਲੈ ਜੀ।
ਅਡਰ ਦੇਖੋ, ਅਡਰ ਬੜਾ ਕਮਾਲ ਦਾ ਆ ਖੜਾ ਬਾਈ ਬੱਚਾ ਇਹਦੇ ਮਗਰ ਬੱਚਾ ਗਾ। ਤੇ ਮੁੱਲ ਦੀ ਗੱਲ ਕਰੀਏ, ਮੁੱਲ ਆ ਜਿਹੜਾ ਜਮਾ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ ਹਨਾ, ਕੋਈ ਜ਼ਿਆਦਾ ਮੁੱਲ ਨਹੀਂ ਕਰਦੇ।
ਚੱਲ ਚੱਲ ਪੁੱਤ। ਵਹਿੜਾਂ ਦਾ ਆਪਣੇ ਕੋਲੇ 15 ਸੀ, ਬਾਕੀ ਸੇਲ ਹੋ ਗਈਆਂ ਜੀ ਇਹ।
ਬਾਕੀ ਸੇਲ ਹੋਈਆਂ ਵੇ ਬਾਈ ਵਹਿੜਾਂ ਬਾਈ ਕੋਲੇ ਤਕਰੀਬਨ 15-16 ਹਾਜ਼ਰ ਆ ਇਸ ਟਾਈਮ।
ਆ ਵੀ ਖੋਲ ਦੇ ਜੀ।
ਆ ਵੀ ਖੋਲ ਦੇ ਬਾਈ। ਕਿਹੜਾ ਸੂਆ ਵੀਰੇ ਇਹ?
ਇਹਦਾ ਵੀ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਜੀ 7 ਤੋਂ 8 ਦਿਨ ਇਹ ਲੈ ਜੂ ਜੀ।
7 ਤੋਂ 8 ਦਿਨ ਲੈਂਦੀ ਆ ਕਰਮ ਵਾਲੀ, ਕੱਚੀ ਕੱਚੀ ਆ, ਬਣੂਗੀ ਬਹੁਤ, ਫੇਸ ਬੜਾ ਪਿਆਰਾ। ਤੋਰਾ ਦੇਖੋ ਬਾਈ, ਕੱਦ ਵੱਡ ਚੰਗਾ।
ਦੁੱਧ ਇਹ ਵੀ 20 ਪਲੱਸ ਪਾ ਦੂ ਜੀ।
ਠੀਕ ਆ ਬਾਈ, ਕੱਚੀ ਆ ਬਾਈ, ਜ਼ਿਆਦੇ ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਜਿਹੜਾ ਕਮਾਲ ਦਾ ਤਿਆਰ ਕਰੂ, ਬਰੀਕੀਆਂ ਜਾ ਬੈੜ, ਕੱਚੀ ਕੱਚੀ ਆ, ਢਿੱਲਾਂ ਦੱਸਦੀਆਂ, ਅਡਰ ਕਮਾਲ ਦਾ ਤਿਆਰ ਕਰਨਾ।
ਤੋਰਾ ਤਾਰਾ ਚੈੱਕ ਕਰ ਲਓ। ਤੇ ਮੁੱਲ ਆ ਜਿਹੜਾ ਇਹਦਾ ਕੱਚੀ ਦੇ ਹਿਸਾਬ ਨਾਲ ਬਾਈ ਕਹਿੰਦਾ ਉਹ ਜਿਹਾ ਜਾਇਜ਼ ਹੀ ਹੋ ਜਾਊਗਾ। ਓਕੇ ਆ ਬਾਈ ਹਨਾ? ਤੇ ਨਗ ਸੀਗੇ ਬਾਈ ਕੋਲੇ 5-6 ਜਿਹੜੇ ਮੈਂ ਤੁਹਾਨੂੰ ਦਿਖਾ ਤੇ ਬਾਈ।
ਹਾਂਜੀ ਹਾਂਜੀ, ਓਕੇ ਜੀ।
ਬਾਕੀ ਜਿਹੜੀਆਂ ਉਹਨਾਂ ਚੋਂ ਵਹਿੜਾਂ ਜਿਹੜੀਆਂ ਸੇਲ ਹੋਈਆਂ ਵੀਆਂ ਬਾਈ, ਉਸ ਜਿਹੜੀ ਵੀਡੀਓ ਆਪਾਂ ਜਾਣ ਕੇ ਛੋਟੀ ਬਣਾਈ ਆ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ। ਆਹ ਵਹਿੜਾਂ ਵੀ ਸੇਲ ਹੋਈਆਂ ਵੀਆਂ ਨਾ ਬਾਈ?
ਹਾਂਜੀ ਹਾਂਜੀ, ਇਹ ਸੇਲ ਹੋ ਗਈਆਂ ਜੀ, ਸੁਬਾਹ ਹੋਈਆਂ ਨੇ ਜੀ।
ਠੀਕ
ਇਹ ਫਾਰਮ ਵਾਲਿਆਂ ਨੇ ਲੈਤੀਆਂ ਨੇ ਇਧਰੋਂ ਆਪਣੇ ਰਾੜਾ ਸਾਹਿਬ ਕੰਨੀ ਜੀ, ਇਹ ਤਿੰਨੀ ਸੇਲ ਹੋ ਗਈਆਂ ਜੀ।
ਠੀਕ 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 ਠੀਕ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜਦੋਂ ਵੀ ਬਾਈ ਦੇ ਨੌਰੇ ਤੇ ਆਉਂਗੇ ਬਾਈ, ਤੁਹਾਨੂੰ ਆਇਆਂ ਨੂੰ ਬਾਈ 5 ਤੋਂ 7 ਗਾਈਆਂ ਕਿੱਲੇ ਤੇ ਬਾਈ ਦੇ ਮਿਲਣਗੀਆਂ ਹੀ ਮਿਲਣਗੀਆਂ, ਜਿਹੜੀਆਂ ਕਿ ਵਿਕਰੀ ਵਾਲੀਆਂ ਹੋਣਗੀਆਂ।
ਆ ਤਿੰਨੇ ਮੱਝਾਂ ਵੀ ਆਪਣੇ ਲਵੇ ਵਿਕਾਊ ਨੇ ਜੀ ਇਹ।
ਠੀਕ ਆ ਬਾਈ, ਮੱਝਾਂ ਦਾ ਵੀ ਆ, ਇੱਕ ਤਾਜੀ ਸੂਈ ਆ ਨਾ ਉਹ ਕਰ।
ਹਾਂਜੀ। ਨਾ ਨਾ ਜੀ, ਤਿੰਨੀ ਤਾਜ਼ੀਆਂ ਨਹੀਂ, ਜਿਹੜਾ ਬੱਚਾ ਮਰ ਗਿਆ ਜੀ, ਜਿਹੜੀ ਵਿਚਾਲੇ ਬੈਠੀ ਹੈ ਜੀ।
ਠੀਕ ਆ, ਇੱਕ ਦਾ ਤਾਂ। ਓਕੇ ਬਾਈ, ਧੰਨਵਾਦ।